ਇਕ ਕਿਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਸੀਗੇ ਰਾਤੀ ਕੱਲ ਮੈਨੂੰ ਪਤਾ ਲੱਗਿਆ ਕਿਉਂਕਿ ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਆਨੰਦ ਕੀ ਰੇ ਚੰਡੀ ਜਲਦੀ ਤੇ ਖੇਤ ਪੱਤਰੇ ਕਰਨ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਬੜਾ ਇੱਕ ਵਾਰ ਤਾਂ ਯਕੀਨ ਨਹੀਂ ਹੋਇਆ ਕਿਦਾਂ ਪੋਸਿਬਲ ਹੈ ਤੇ ਫਿਰ ਕੱਲ ਪੰਦਰਵਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਔਰ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਆਂ ਉਹ ਸੇਵਾ ਸਾਡੀ ਚੱਲ ਰਹੀ ਹੈ ਟੀਮ ਉੱਥੇ ਡੀਜ਼ਲ ਤੇ ਟਰੈਕਟਰ ਨਾਲ ਲੱਗੀ ਹੋਈ ਹੈ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜਿੱਦਾਂ ਕਿ ਇਨਫਾਰਮੇਸ਼ਨ ਮਿਲੀ ਹੈ ਕਿ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਂ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ ਪ੍ਰੋਬਲਮ ਆ ਗਈ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਇਹ ਸੀਗੇ ਰਾਤੀ ਕੱਲ ਮੈਨੂੰ ਪਤਾ ਲੱਗਿਆ ਕਿਉਂਕਿ ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਆਨੰਦਗਿਰੀ ਚ ਡੀ ਜੀ ਜਲਦੀ ਤੇ ਖੇਤ ਪੱਧਰੇ ਕਰਨ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਬੜਾ ਇੱਕ ਵਾਰ ਤਾਂ ਯਕੀਨ ਨਹੀਂ ਹੋਇਆ ਕਿੰਦਾ ਪੋਸਿਬਲ ਹੈ ਤੇ ਫਿਰ ਕੱਲ ਪੰਦਰਵਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ ਔਰ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ ਉਹ ਸੇਵਾ ਸਾਡੀ ਚੱਲ ਰਹੀ ਹੈ ਟੀਮ ਉੱਥੇ ਡੀਜ਼ਲ ਤੇ ਟਰੈਕਟਰ ਨਾਲ ਲੱਗੀ ਹੋਈ ਹੈ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਂ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ ਪ੍ਰੋਬਲਮ ਆ ਗਈ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ ਚ ਕਿਸੇ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੀ ਡੀਸੀ ਤੇ ਪਰਚਾ ਹੋਣਾ ਚਾਹੀਦਾ ਸੀਗੇ ਰਾਤੀ ਕੱਲ ਮੈਨੂੰ ਪਤਾ ਲੱਗਿਆ ਕਿਉਂਕਿ ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਨਾਨਕ ਕੀਰਿਆ ਚੀ ਡੀਜ਼ਲ ਦੀ ਖੇਤ ਪੱਧਰੇ ਕਰਨ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਬੜਾ ਇੱਕ ਵਾਰ ਤਾਂ ਯਕੀਨ ਨਹੀਂ ਹੋਇਆ ਕਿੰਦਾ ਪੋਸਿਬਲ ਹੈ ਤੇ ਫਿਰ ਕੱਲ 15 ਦਰਬਾਰ ਸਾਹਿਬ ਮੈਂ ਗਿਆ ਸੀਗਾ ਕੱਲ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ ਔਰ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ ਉਹ ਸੇਵਾ ਸਾਡੀ ਚੱਲ ਰਹੀ ਹੈ ਟੀਮ ਉੱਥੇ ਡੀਜ਼ਲ ਤੇ ਟਰੈਕਟਰਾਂ ਨਾਲ ਲੱਗੀ ਹੋਈ ਹੈ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਆਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ ਹੈ ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਂ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਆਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ ਨੁਕਸਾਨ ਹੁੰਦਾ ਉਸ ਇਲਾਕੇ ਦੇ ਐਸ ਡੀ ਐਮ ਤੇ ਉਸ ਇਲਾਕੇ ਦੇ ਡੀ ਸੀ ਤੇ ਪਰਚਾ ਹੋਣਾ ਚਾਹੀਦਾ ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ ਪ੍ਰੋਬਲਮ ਆ ਗਈ